ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਅੰਦਰ। ਅੱਜ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਜਮਾਬੰਦੀ ਤੋਂ ਹਿੱਸੇ ਕੱਢਣੇ ਸਿਖਾਵਾਂਗੇ। ਤੁਸੀਂ ਵੀ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਵੀਡੀਓ ਸ਼ੁਰੂ ਕਰਦੇ ਬਿਨਾਂ ਕਿਸੇ ਟਾਈਮ ਗਵਾਏ। ਦੇਖੋ, ਸਾਰਿਆਂ ਨਾਲੋਂ ਪਹਿਲਾਂ ਤੁਸੀਂ ਡੱਬੇ ਦੇਖਣੇ ਨੇ, ਥੱਲੇ ਲਿਖਿਆ ਹੁੰਦਾ ਕੁੱਲ ਕਿੱਤੇ। ਇਹ ਡੱਬਿਆਂ ਦਾ ਜੋੜ ਹੁੰਦਾ, ਜਿੰਨੇ ਵੀ ਡੱਬੇ, 10 ਡੱਬੇ ਨੇ, ਕਿੱਤੇ ਹੈਗੇ ਨੇ 10, ਕੁੱਲ ਕਿੱਤੇ 10। ਤੇ ਇਹਦੇ ਮਗਰ ਹੈਗਾ ਗਾ ਦੇਖੋ 37 6, ਡੰਡੀ ਪਾ ਕੇ ਲਿਖਿਆ ਹੋਇਆ 37 6। ਆਪਾਂ ਕੀ ਕਰਨਾ, 37 ਨੂੰ ਕਰ ਲੈਣਾ ਗੁਣਾ 20 ਨਾਲ। ਦੇਖੋ, 37 ਗੁਣਾ 20 ਬਰਾਬਰ ਆ ਗਿਆ 740। 37 ਨੂੰ ਆਪਾਂ ਗੁਣਾ ਕੀਤਾ 20 ਨਾਲ, ਬਰਾਬਰ ਆ ਗਿਆ 740। ਆਹ ਮਗਰ 6 ਨੇ, ਇਹ ਵਿੱਚ ਕਰ ਲੈਣੇ ਐਡ, ਯਾਨੀ ਕਿ ਪਲੱਸ। ਇਹ 740 ਪਲੱਸ 6 ਕੀਤੇ 746, ਇਹ ਆਣਗੇ 746। 37 ਨੂੰ ਕਰਤਾ ਸੀ ਗੁਣਾ 20 ਨਾਲ, ਮਗਰ ਪਲੱਸ ਕਰ ਲਏ 6, ਇਹ ਆ ਗਏ 746। ਇਹ ਹੋ ਗਿਆ ਕੁੱਲ ਜੋੜ। ਹੁਣ ਕੀ ਕਰ ਰਹੇ ਆ ਨਾ, ਇੱਧਰ ਹੈ ਨਾ ਹਿੱਸੇ ਵਾਲੇ ਪਾਸੇ, ਜਿਵੇਂ ਕਿਸੇ ਬੰਦੇ ਹਿੱਸੇ ਕੱਢਣੇ, ਇੱਥੇ ਨਾਮ ਹੁੰਦੇ ਆਪਣੇ, ਮਗਰ ਲਿਖਿਆ ਹੁੰਦਾ ਹਿੱਸੇ, ਬਟਾ ਪਾ ਕੇ ਲਿਖੇ ਹੁੰਦੇ, ਮੂਹਰੇ ਲਿਖਿਆ 181 ਬਟਾ 373। ਇਹ ਆਪਾਂ ਕੀ ਕਰਨਾ, ਕੁੱਲ ਜੋੜ ਹੋਊ ਜਿਹੜਾ 746, ਗੁਣਾ ਕਰ ਲੈਣਾ 181 ਨਾਲ, 181 ਨਾਲ ਕਰ ਲੈਣਾ ਗਾ ਗੁਣਾ। ਉਸ ਤੋਂ ਬਾਅਦ ਭਾਗ ਕਰ ਦੇਣਾ ਮਗਰਲੇ ਬਟੇ ਨਾਲ 373 ਨਾਲ, ਬਰਾਬਰ ਆ ਗਿਆ ਇਹਦਾ 362। ਤੇ 362 ਇਹ ਮਗਰਲੇ ਦੋ ਮਰਲੇ ਦਿਖਾ ਰਿਹਾ। ਤੇ ਇਹਨੂੰ ਫੇਰ ਉਹ ਭਾਗ ਕਰ ਦੇਣਾ, ਵੰਡ ਕਰ ਦੇਣਾ 20 ਨਾਲ, ਇਹ ਆ ਜਾਊਗਾ ਇੱਥੇ 18 ਕਨਾਲਾਂ 2 ਮਰਲੇ। ਇੱਥੇ 2 ਮਰਲੇ ਦਿਖਾ ਰਿਹਾ ਸੀ, ਵੰਡ 20 ਨਾਲ ਕੀਤਾ, ਇਹ ਮੂਹਰੇ ਕਨਾਲਾਂ ਦਿਖਾ ਰਿਹਾ, ਪੁਆਇੰਟ ਪਾ ਕੇ 2 ਮਰਲੇ, ਇਹ ਇੱਕ ਦਿਖਾ ਰਿਹਾ ਇੱਥੇ, ਆ ਵਿੱਚ ਇੱਕ ਇੱਧਰੋਂ ਐਡ ਹੋਊ ਕਿਉਂਕਿ ਇੱਥੇ 2 ਸੀ। 18 ਕਨਾਲਾਂ 2 ਮਰਲੇ। ਆਹ ਦੇਖੋ, ਇੱਥੇ ਕੁੱਲ ਜੋੜ ਆਇਆ ਪਿਆ, ਸੱਚ ਹਿੱਸਾ ਕੱਢਿਆ ਹੋਇਆ 18 ਕਨਾਲਾਂ 2 ਮਰਲੇ। ਬਸ ਇਹੀ ਹੈ ਸੌਖਾ ਤਰੀਕਾ ਵੀ 37 ਨੂੰ ਗੁਣਾ 20 ਪਲੱਸ ਵਿੱਚ 6 ਐਡ ਕਰ ਲੈਂਦੇ ਹਾਂ, ਕੁੱਲ ਜੋੜ ਨਾਲ ਕਰ ਲੈਣਾ ਗਾ ਗੁਣਾ, ਉਸ ਤੋਂ ਬਾਅਦ ਕਰ ਲੈਣੀ ਹੈ ਭਾਗ, ਤੇ ਭਾਗ ਕਰਨ ਤੋਂ ਬਾਅਦ ਬਰਾਬਰ ਜਿੰਨਾ ਆ ਗਿਆ ਵੰਡ ਕਰ ਦੇਣੀ ਹੈਗੀ ਤੁਸੀਂ 20 ਨਾਲ, ਤੇ ਉਸ ਤੋਂ ਬਾਅਦ ਆਪਣੇ ਹਿੱਸੇ ਨਿਕਲ ਆਉਣਗੇ। ਜਿਵੇਂ ਆਹ ਨਿਕਲਿਆ 18 ਕਨਾਲਾਂ 2 ਮਰਲੇ, ਆਹ 2 ਆ ਗਿਆ ਉੱਤੇ, ਕਿਹੜਾ ਪਹਿਲਾਂ ਆਊ, ਵੰਡ ਕਰੋਗੇ ਆਹ ਇੰਨਾ ਆਊਗਾ, ਤੇ ਉਤਲੇ 'ਚ ਇੱਕ ਐਡ ਹੋਊ ਵਿੱਚ ਕਰੀ ਦੇਣੀ ਸੀ।